ਹੋਏ ਹਾਂ। ਸਾਧ ਸੰਗਤ ਜੀ, ਜੇਕਰ ਆਪਾਂ ਸਤਿਗੁਰੂ ਜੀ ਦੀ ਮਹਾਨ ਯਾਦ ਨੂੰ ਜਦੋਂ ਮਨਾਉਂਦੇ ਹਾਂ ਨਾ, ਮਨਾਉਣ ਦਾ ਮਕਸਦ ਤਾਂ ਹੀ ਹੁੰਦਾ ਹੈ ਸਾਧ ਸੰਗਤ ਜੀ, ਜਦੋਂ ਅਸੀਂ ਸਤਿਗੁਰਾਂ ਦੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰਮੁਖ ਪਿਆਰੇ, ਬੜੀ ਗੁਰਬਾਣੀ ਦੀ ਸੇਧ ਦੇ ਵਿੱਚ, ਗੁਰਬਾਣੀ ਦੀ ਰੌਸ਼ਨੀ ਦੇ ਨਾਲ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਵਿੱਚੋਂ ਸਾਨੂੰ ਹਵਾਲੇ ਦੇ ਕੇ ਸਤਿਗੁਰਾਂ ਦੀ ਪਾਵਨ ਤਕਰੀਬਨ ਇਹ ਯੂਰਪ ਦੇ ਵਿੱਚ ਆਏ ਆ। ਤੇ ਗੁਰਮੁਖ ਪਿਆਰੇ, ਜਦੋਂ ਬੰਦਾ ਪਹਿਲੀ ਵਾਰੀ ਆਉਂਦਾ ਹੈ ਨਾ, ਕਈ ਵਾਰੀ ਆਪਾਂ ਸੰਗਤ ਨੂੰ ਖੁਸ਼ ਕਰਨ ਲਈ ਜਾਂ ਆਪਾਂ ਆਪਣੇ ਪੈਸਿਆਂ ਦੀ ਖਾਤਰ ਜਾਂ ਕੁਝ ਹੋਰ ਆਪਣੇ ਕੁਝ ਮਕਸਦ ਦੇ ਲਈ ਆਪਾਂ ਬਹੁਤ ਵਾਰੀ ਆਪਣੀ ਸੱਚਾਈ ਤੋਂ ਮੂੰਹ ਮੋੜ ਲੈਂਦੇ ਹਾਂ, ਪਰ ਇਹ ਧੰਨਤਾ ਦੇ ਯੋਗ ਹਨ। ਇਹਨਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਸਤਿਗੁਰਾਂ ਦੀ ਜੋ ਸੱਚਾਈ ਹੈ, ਜੋ ਅੱਜ ਦਾ ਇਤਿਹਾਸ ਹੈ, ਜਿਸ ਸਮੇਂ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ ਗੁਰਮੁਖ ਪਿਆਰੇ, ਉਹਦੇ ਉੱਤੇ ਚੋਟ ਮਾਰੀ। ਗੱਜ ਕੇ ਆਖੋ ਸਤਿਨਾਮ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਤਿਗੁਰੂ ਜੀ ਕਿਰਪਾ ਕਰਨ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸਾਡੀ ਕੌਮ ਦਾ ਹੋਰ ਮਾਣ ਪ੍ਰਾਪਤ ਹੋਵੇ, ਦੇਸ਼ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਨਾਮ ਹੋਵੇ ਤੇ ਸੰਗਤਾਂ ਇਹਨਾਂ ਨੂੰ ਬਹੁਤ ਪਿਆਰ ਕਰਦੀਆਂ ਹਨ। ਸਾਧ ਸੰਗਤ ਜੀ, ਸਿਰਫ ਕੱਲ੍ਹ ਦਾ ਦਿਹਾੜਾ, ਐਤਵਾਰ ਦਾ ਦਿਨ ਸਾਡੇ ਕੋਲ ਇਹਨਾਂ ਦਾ ਹੋਰ ਸਾਡੇ ਕੋਲ ਹੈ ਇਹਨਾਂ ਦਾ ਲਾਹਾ ਪ੍ਰਾਪਤ ਕਰਨ ਲਈ। ਫਿਰ ਇਹਨਾਂ ਨੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਚਲੇ ਜਾਣਾ ਹੈ। ਗੁਰਮੁਖ ਪਿਆਰਿਓ, ਬਹੁਤ ਬਹੁਤ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਤੇ ਗੁਰੂ ਦੀਆਂ ਪਾਲਮਾ ਨਗਰ ਦੀਆਂ ਸਪੇਨ ਦੀਆਂ ਸੰਗਤਾਂ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸੰਗਤਾਂ ਨੂੰ ਇਹ ਸਾਡਾ ਜੋ ਮਹਾਨ ਇਤਿਹਾਸ ਸੀ ਉਹਦੇ ਨਾਲ ਜਾਣੂ ਕਰਵਾਇਆ ਹੈ। ਗੱਜ ਕੇ ਆਖੋ ਸਤਿਨਾਮ। ਤੇ ਨਾਲ ਦੀ ਨਾਲ ਗੁਰਮੁਖ ਪਿਆਰਿਓ, ਇੱਕ ਸੰਸਥਾ ਵੀ ਚਲਾ ਰਹੇ ਹਨ। ਜੇਕਰ ਕਿਸੇ ਗਰੀਬ ਬੱਚੇ ਦਾ ਕਿਸੇ ਦਾ ਇਲਾਜ ਕਰਾਉਣਾ ਹੋਵੇ ਤਾਂ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਇੱਕ ਐਨ ਜੀ ਓ ਚੱਲ ਰਹੀ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਸਾਧ ਸੰਗਤ ਜੀ ਆਪਾਂ ਇਹਨਾਂ ਦਾ ਸਾਥ ਦਈਏ। ਤੇ ਅੱਜ ਵੀ ਮੈਂ ਇਹਨਾਂ ਨੂੰ ਫੋਨ ਤੇ ਕਾਫੀ ਬਿਜ਼ੀ ਦੇਖਿਆ ਕਿ ਉਹ ਇੱਕ ਬੱਚੇ ਦਾ ਇਲਾਜ ਚੱਲ ਰਿਹਾ ਹੈ ਤੇ ਇੱਕ ਬੱਚੇ ਦਾ ਇਲਾਜ ਇਹਨਾਂ ਨੇ ਗੁਰਮੁਖ ਪਿਆਰੇ ਸਾਡੇ ਨਵੇਂ ਸ਼ਹਿਰ ਆ ਕੇ, ਸਾਡੇ ਇੱਕ ਡਾਕਟਰ ਹੈ ਜਰਮਨ ਹਸਪੀਟਲ ਨਵਾਂ ਸ਼ਹਿਰ, ਦਾਸ ਦੇ ਘਰ ਤੋਂ ਥੋੜੀ ਦੂਰ ਹੀ ਹੈ, homeopathic doctor doctor William Kapoor ਹੈ, ਕਪੂਰ ਹਸਪੀਟਲ ਵੀ ਕਹਿੰਦੇ ਹਨ। ਤੇ ਉੱਥੋਂ ਉਸ ਬੱਚੇ ਦੀ ਕਿਡਨੀ ਦਾ ਇਲਾਜ ਉੱਥੋਂ ਕਰਵਾਇਆ, ਇਤਨੀ ਦੂਰ ਆ ਕੇ ਹਰਿਆਣੇ ਤੋਂ, ਕਿਉਂਕਿ ਡਾਕਟਰ ਬਹੁਤ ਕਾਬਲ ਹੈ। ਤੇ ਸਾਧ ਸੰਗਤ ਜੀ, ਉਸ ਡਾਕਟਰ ਦੇ ਅੱਜ ਬਦੌਲਤ ਉਹ ਬੱਚਾ ਆਪਣੀ ਜ਼ਿੰਦਗੀ ਜਿਉ ਰਿਹਾ ਹੈ। ਗੱਜ ਕੇ ਆਖੋ ਸਤਿਨਾਮ। ਗੁਰਮੁਖ ਪਿਆਰਿਓ, ਜਿੱਦਾਂ ਇਹਨਾਂ ਨੇ ਸਾਨੂੰ ਸਮਝਾਉਣਾ ਕੀਤਾ ਕਿ ਸਾਨੂੰ ਗੁਰਮਤਿ ਦੇ ਲੰਗਰ ਲਾਣੇ ਚਾਹੀਦੇ ਹਨ, ਸਾਨੂੰ ਵਿਦਿਆ ਦਾ ਦਾਨ ਆਪਾਂ ਮੰਗਦੇ ਹਾਂ ਸਤਿਗੁਰਾਂ ਦੇ ਪਾਸੋਂ ਤਾਂ ਮਿਲੇਗਾ ਜੇਕਰ ਅਸੀਂ ਉਹਨਾਂ ਬੱਚਿਆਂ ਦੀ ਬਾਂਹ ਪਕੜਾਂਗੇ। ਸਭ ਤੋਂ ਵੱਧ ਐਜੂਕੇਸ਼ਨ ਜ਼ਰੂਰੀ ਹੈ ਤੇ ਗੁਰਮੁਖ ਪਿਆਰੇ ਸਾਡੀ ਹੈਲਥ ਡਿਪਾਰਟਮੈਂਟ ਸਾਡਾ ਜ਼ਰੂਰੀ ਹੈ, ਪਰ ਮਾਫ ਕਰਨਾ, ਭਾਰਤੀ ਧਰਤੀ ਦੇ ਉੱਤੇ ਆਪਾਂ ਦੋਨਾਂ ਤੋਂ ਵਾਂਝੇ ਹਾਂ। ਗੱਜ ਕੇ ਆਖੋ ਸਤਿਨਾਮ। ਅੱਜ ਆਪਾਂ ਇਹਨਾਂ ਵਿਕਸਿਤ ਦੇਸ਼ਾਂ ਵਿੱਚ ਬੈਠੇ ਹਾਂ ਨਾ ਸਾਧ ਸੰਗਤ ਜੀ, ਆਪਣਾ ਭਾਵੇਂ ਟੈਕਸ ਦਈਏ ਨਾ ਦਈਏ, ਇੰਡੀਆ ਦਾ ਆਪਾਂ ਘਰੋਂ ਚਲੋ ਦਿੰਦੇ ਹੀ ਨਹੀਂ, ਇੱਥੇ ਟੈਕਸ ਪਹਿਲਾਂ ਹੈ, ਟੈਕਸ ਭਾਵੇਂ ਨਾ ਵੀ ਦੇ ਸਾਧ ਸੰਗਤ, ਤਾਂ ਵੀ ਸਾਡੀ ਹੈਲਥ ਤੇ ਸਾਡੀ ਜਿਹੜੀ ਐਜੂਕੇਸ਼ਨ ਆ, ਇਹ ਦੇਸ਼ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹਨ। ਪਰ ਉਹ ਵੱਖਰੀ ਗੱਲ ਹੈ ਕਿ ਸਾਡੀ ਸੱਭਿਅਤਾ ਹੋਰ ਹੈ, ਸਾਡਾ ਇਤਿਹਾਸ ਹੋਰ ਹੈ, ਸਾਡਾ ਕਲਚਰ ਹੋਰ ਹੈ, ਤੇ ਸਾਡੇ ਬੱਚੇ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਸਕਦੇ। ਇਹਨਾਂ ਦਾ ਕਲਚਰ ਹੋਰ ਹੈ ਤੇ ਅਸੀਂ ਆਪਣੇ ਬੱਚਿਆਂ ਦੀ ਜਿਹੜੀ ਕਮੀ ਹੈ ਐਜੂਕੇਸ਼ਨ ਦੀ ਇੱਥੋਂ ਪੂਰੀ ਨਹੀਂ ਕਰ ਸਕਦੇ। ਤੇ ਸਾਧ ਸੰਗਤ ਜੀ, ਅਸੀਂ ਫਿਰ ਬੱਚਿਆਂ ਦੀ ਬਹੁਤ ਪਰਿਵਾਰ ਇੱਦਾਂ ਦੇ ਹਨ ਜਿਹੜੇ ਜਦੋਂ ਬੱਚੇ ਵੱਡੇ ਹੋ ਜਾਂਦੇ ਨਾ ਗੁਰਮੁਖ ਪਿਆਰਿਓ, ਫਿਰ ਉਹ ਆਪਣੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ ਸਾਧ ਸੰਗਤ ਜੀ, ਉਹ ਫਿਰ ਇੰਡੀਆ ਦੀ ਧਰਤੀ ਜਾ ਕੇ ਫਿਰ ਵਾਪਸ ਆਪਾਂ ਨੂੰ ਯਾਦ ਪੰਜਾਬ ਆਉਂਦਾ ਹੈ, ਆਉਣਾ ਹੈ, ਕਿਉਂਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਨਾ ਮਹਾਨ ਕੌਮੀ ਯੋਧਿਆਂ, ਮਹਾਨ ਸ਼ਹੀਦਾਂ ਦੀ ਧਰਤੀ ਹੈ, ਜਿਹਦਾ ਦੁਨੀਆ ਤੇ ਕੋਈ ਸਾਨੀ ਨਹੀਂ। ਗੱਜ ਕੇ ਆਖੋ ਸਤਿਨਾਮ। ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਉੱਤੋਂ ਆਪਣਾ ਸਾਰਾ ਸਰਬੰਸ, ਸਾਰਾ ਕੁਝ ਵਾਰ ਦਿੱਤਾ। ਤੇ ਗੁਰਮੁਖ ਪਿਆਰਿਓ, ਅੱਜ ਸਾਨੂੰ ਉਹਨਾਂ ਦਾ ਜੇਕਰ ਅਸੀਂ ਉਹਨਾਂ ਦਾ ਮਨਾਇਆ ਇਹ ਇਤਿਹਾਸ ਯਾਦ ਰੱਖਾਂਗੇ ਨਾ, ਤਾਂ ਸਾਡੇ ਬੱਚੇ ਸਾਡੇ ਕੌਮ ਦਾ ਭਵਿੱਖ ਹਨ, ਆਉਣ ਵਾਲੇ ਸਮੇਂ ਦੇ ਵਿੱਚ ਕਦੇ ਮਿਸਗਾਈਡ ਨਹੀਂ ਹੋ ਸਕਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਗਿਆਨੀ ਜੀ ਦਾ, ਭਾਈ ਸਾਹਿਬ ਭਾਈ Gurjot Singh ji Nalvi, ਜੋ ਹਰਿਆਣਾ ਪ੍ਰਬੰਧਕ ਕਮੇਟੀ ਦੇ ਵਿੱਚ ਇਹਨਾਂ ਦਾ ਖਾਸ ਸਥਾਨ ਹੈ, ਉੱਥੋਂ ਦੇ ਪ੍ਰਚਾਰਕ ਵੀ ਹਨ ਤੇ ਉੱਥੋਂ ਦੀ ਕਮੇਟੀ ਦਾ ਵਿਸ਼ੇਸ਼ ਧੰਨਵਾਦ ਹੈ ਕਿ ਉਹਨਾਂ ਨੇ ਇਹੋ ਜਿਹੇ ਪ੍ਰਚਾਰਕ ਪੈਦਾ ਕੀਤੇ ਤੇ ਸਾਡੇ ਅਸੀਂ ਉਹਨਾਂ ਦਾ ਲਾਹਾ ਖੱਟਣਾ ਹੈ ਸਾਧ ਸੰਗਤ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਗਿਆਨੀ ਜੀ ਦਾ, ਤੇ ਅਸੀਂ ਆਸ ਕਰਦੇ ਹਾਂ ਕਿ ਜਦੋਂ ਵੀ ਗਾਂਹ ਪਾਲਮਾ ਨਗਰ ਦੀ ਸੰਗਤ ਆਪ ਜੀ ਨੂੰ ਯਾਦ ਕਰੇਗੀ ਤਾਂ ਆਪ ਜੀ ਨੇ ਜ਼ਰੂਰ ਸਮਾਂ ਕੱਢ ਕੇ ਇੱਥੇ ਦੀ ਸੰਗਤਾਂ ਨੂੰ ਸਤਿਗੁਰਾਂ ਦੀ ਰੋਸ਼ਨੀ ਦੇ ਵਿੱਚ ਗੁਰਬਾਣੀ ਦੇ ਨਾਲ, ਪਾਵਨ ਇਤਿਹਾਸ ਦੇ ਨਾਲ ਜੋੜਨ ਦਾ ਫਿਰ ਯਤਨ ਆਪ ਜੀ ਜ਼ਰੂਰ ਕਰੋਗੇ। ਸੋ ਦਾਸ ਦੀ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਕਿ ਸਤਿਗੁਰੂ ਜੀ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦੇਸ਼ ਦਾ ਮਾਣ ਇਸੇ ਤਰ੍ਹਾਂ ਵਧਾਉਂਦੇ ਰਹਿਣ ਕੌਮ ਦਾ, ਤੇ ਸਾਡੀ ਸੰਗਤਾਂ ਨੂੰ ਅਸੀਂ ਇਸੇ ਤਰ੍ਹਾਂ ਕੌਮੀ ਇਤਿਹਾਸ ਦੇ ਨਾਲ ਜੋੜ ਕੇ ਸਾਨੂੰ ਸੇਧ ਦੇਣ ਦੀ ਕਿਰਪਾਲਤਾ ਕਰਦੇ ਰਹਿਣ। ਸੋ ਦੇਗ ਬਣ ਚੁੱਕੀ ਹੈ। ਸੋ ਗੁਰਮੁਖ ਪਿਆਰਿਓ, ਆਪਾਂ ਸਵਾਸਾਂ ਵਾਲੀ ਸੇਵਾ ਨਾਲ ਵੀ ਜੁੜਨਾ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਸਤਿਕਾਰਯੋਗ ਬੀਬੀਆਂ ਦਾ।